ਲਓ ਵੇ ਰੱਬ ਨੇ ਨਜ਼ਾਰੇ ਲਾਤੇ, ਕਹਿੰਦੇ ਮੀਂਹ ਪੈ ਰਿਹਾ ਮਿੱਤਰੋ। ਸਵੇਰੇ ਸਵੇਰੇ ਉੱਠੇ ਤਾਂ ਮੀਂਹ ਪੈ ਰਿਹਾ ਸੀਗਾ ਬੜੀ ਜ਼ੋਰ ਦੇ ਨਾਲ। ਮੈਂ ਕਿਹਾ ਅੱਖਾਂ ਦੋ ਰਹਿਣ ਦੇ ਕੱਪੜੇ ਧੋਣ ਨੂੰ, ਕਹਿੰਦੀ ਨਹੀਂ ਧੋ ਦੋ ਕੱਪੜੇ। ਮੈਂ ਭਰਾਵਾ ਉੱਠ ਕੇ ਮੈਂ ਮਸ਼ੀਨ ਲਾਈ ਦਵਾ ਸੱਟ ਤੇ ਇਹਨੇ ਕੀਤੀ ਸਫਾਈ ਅੰਦਰ, ਹੈ ਨਾ। ਹਫ਼ਤੇ 'ਚ ਬਾਅਦ ਤਾਂ ਸਫਾਈ ਕਰਨੀ ਹੁੰਦੀ ਹੈ। ਅਤੇ ਫਿਰ ਆਪਾਂ ਜਾਣਾ ਸੀਗਾ ਲੋਹੜੀ ਦੇ ਪ੍ਰੋਗਰਾਮ 'ਤੇ ਹਰਦੀਪ ਭਾਜੀ ਦੇ ਪਿੰਡ ਅਟਾਲ ਮਜਾਰਾ। ਲੈ ਵੀ ਮਿੱਤਰੋ, ਜਿੱਦਾਂ ਹੀ ਆਪਾਂ ਉੱਠੇ ਤਾਂ ਲੱਗ ਗਏ ਕੰਮ 'ਤੇ। ਜਿਉਂ ਸਵੇਰ ਦੇ ਕੰਮ ਕਰਨ ਲੱਗੇ, ਜਿਉਂ ਸਵੇਰ ਦੇ ਕੰਮ ਕਰਨ ਲੱਗੇ। ਇਹਨੂੰ ਜਨਾਨੀ ਸਾਡੀ ਨੂੰ ਐਡੀ ਭੈੜੀ ਬਿਮਾਰੀ, ਇਹਨੂੰ ਸੂਟ ਨਹੀਂ ਪਸੰਦ ਆਉਂਦਾ ਕਿ ਕਿਹੜਾ ਪਾਵਾਂ ਕਿਹੜਾ ਨਾ ਪਾਵਾਂ। ਇਹਨੇ ਮੇਰੀ ਮੱਤ ਮਾਰ ਰੱਖੀ। ਇੱਧਰ ਬਾਹਰ ਝੱਗ ਆਉਣ ਲੱਗੀ, ਐਨੀ ਸਰਫ ਪਾਤੀ ਏ, ਓਹੋ ਹੋ, ਕੁੰਡਾ ਕਰ ਦਿੱਤਾ ਤੂੰ ਮੇਰਾ ਜਨਾਨੀਏ, ਕੁੰਡਾ ਕਰਤਾ। ਆਪ ਤਾਂ ਅੰਦਰ ਲੱਗੀ ਉਹ, ਮੈਂ ਇੱਧਰ ਝੱਗ ਜਾਈ ਜਾਂਦਾ ਕਿ ਝੱਗ ਬਾਹਰ ਨਾ ਚੱਲ ਜਾਵੇ, ਦੁਨੀਆ ਝੱਗ ਝੱਗ ਨਾ ਹੋ ਜਾਵੇ ਦੁਨੀਆ 'ਤੇ। ਮੈਂ ਧੋ ਕੇ ਕੱਪੜੇ ਦੇ ਨਾਲ ਧੋਆਏ ਇਹਨੇ, ਇਹਨੇ ਕਿੱਥੇ ਧਵਾਏ, ਇਹਨੇ ਤਾਂ ਸਿਰਫ ਬੂਟੇ ਧੋਤੇ ਇਹਨੇ ਲਾ ਕੇ ਝਾੜੂ ਪੋਚਾ। ਮੇਰੀ ਜ਼ਿੰਦਗੀ ਝਾੜੂ ਪੋਚਿਆਂ 'ਚ ਲੰਘ ਗਈ ਵੀ ਮੇਰਾ ਬੁਰਾ ਹਾਲ ਹੈ। ਮੈਂ ਕਿਹਾ ਕਿੱਥੇ ਜਾਈਏ, ਮੈਂ ਕਿਹਾ ਡੈਡੀ ਦਾ ਫੋਨ ਆਇਆ, ਡੈਡੀ ਕਹਿੰਦਾ ਗੋਹਾ ਚੱਕ ਕੇ ਜਾਣਾ ਜਿੱਥੇ ਵੀ ਜਾਣਾ। ਉਹ ਆਇਆ ਕੋਈ ਨਹੀਂ ਫਾਦਰ ਸਾਹਿਬ, ਟੈਨਸ਼ਨ ਨਾ ਲਓ ਤੁਸੀਂ, ਗੋਹਾ ਆਪਾਂ ਹੁਣੇ ਚੱਕ ਦੇਣਾ। ਮੈਂ ਕਿਹਾ ਲੈ ਵੀ ਭਰ ਲਏ ਗੋਹੇ ਦੇ ਟੋਕਰੇ, ਦਫਾ ਚੱਕ ਤਾਂ ਟਾਈਮ ਨਹੀਂ ਇੰਨਾ ਹੈਗਾ। ਅਤੇ ਨਹਾ ਧੋ ਕੇ ਦੇ ਕੇ ਮੁੱਛਾਂ ਨੂੰ ਵੱਟ ਤੇ ਪਾ ਕੇ ਸੋਨੇ ਦੀ ਮੁੰਦੀ। ਅੱਜ ਮੈਂ ਕਿਹਾ ਹਰਦੀਪ ਭਾਈ ਦੇ ਪਿੰਡ ਜਾਣਾ, ਮੈਂ ਟੌਰ ਟੂਰ ਤਾਂ ਕੱਢ ਲਈਏ। ਉਹ ਪੱਗ ਥੋੜ੍ਹੀ ਜਿਹੀ ਸਹੀ ਨਹੀਂ ਲੱਗਦੀ ਅੱਜ ਸੰਗੋ। ਚਲੋ ਜਿੱਦਾਂ ਦੀ ਵੱਜ ਗਈ, ਗੋਬਰ 'ਚ ਵੱਜ ਗਈ, ਠੀਕ ਹੀ ਹੈ ਕੰਮ ਅੱਜ ਚੱਲਣ ਦੇ ਕੰਮ। ਲੈ ਵੀ ਇੱਧਰ ਮਿੱਤਰੋ ਪਹੁੰਚ ਗਏ ਚਾਚੇ ਦੇ ਘਰੇ, ਉੱਥੇ ਬਿਠਾਣੀ ਸੀ ਸਿੱਖ, ਸਿੱਖ ਬਿਠਾਏ ਆਪਾਂ ਛਕਿਆ ਲੰਗਰ, ਇੱਕ ਖਾਧੀ ਪ੍ਰਸ਼ਾਦਾ ਅਤੇ ਦੋ ਪੀ ਕੇ ਖੱਟੇ ਦੀਆਂ ਕੌਲੀਆਂ ਅਤੇ ਸਾਡੀ ਆ ਗਈ ਗੱਡੀ ਅਤੇ ਆਪਾਂ ਗੱਡੀ 'ਚ ਭੱਜ ਕੇ ਜਾ ਕੇ ਬਹਿ ਗਏ। ਮੈਂ ਕਿਹਾ ਲੈ ਵੀ ਹੁਣ ਦੇਖਦੇ ਹਾਂ ਜਾ ਕੇ ਹਰਦੀਪ ਅਟਵਾਲ ਸਾਹਿਬ ਦੇ ਘਰੇ। ਮੀਂਹ ਮੂੰਹ ਪੈਂਦਾ ਸੀਗਾ, ਮੈਂ ਕਿਤੇ ਉਹੀ ਗੱਲ ਨਾ ਹੋਵੇ ਹੈ ਨਾ, ਪਰ ਗੁਰਦੁਆਰਾ ਸਾਹਿਬ ਦੇ ਵਿੱਚ ਸੀਗਾ ਪ੍ਰੋਗਰਾਮ ਅਤੇ ਆਪਾਂ ਅੱਗੇ ਪਹੁੰਚ ਅਤੇ ਸਰਵਣ ਕਰੋ ਕੀਰਤਨ।
ਵਾਹਿਗੁਰੂ ਜੀ। ਜੀ ਸਗਲ ਕੋ ਦੇ ਦਾਨ, ਜੀ ਸਗਲ ਕੋ ਦੇ ਦਾਨ, ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰ। ਤੂੰ ਸਭਨਾ ਰਾਸ, ਸਭ ਕੋ ਤੇਰਾ ਤੂੰ ਸਭ ਸਦਾ, ਤੂੰ ਸਭਨਾ ਰਾਸ। ਸਭ ਤੁਧੈ ਪਾਸੋਂ ਮੰਗਦੇ, ਨਿਤ ਕਰ ਅਰਦਾਸ, ਨਿਤ ਕਰ ਨਿਤ ਕਰ ਹਰ ਕਿਰਪਾ ਦੇ ਘਰ ਵਿੱਚ ਆਉਂਦਾ, ਸੱਚੀ ਪਿਆਰ। ਜਿਸ ਗੁਰਸਿੱਖ ਦੀ ਕੰਗਾਲੀ ਗਰੀਬੀ ਚਾਹੇ ਮਨ ਕਰਕੇ ਹੋਵੇ ਚਾਹੇ ਤਨ ਕਰਕੇ ਹੋਵੇ, ਜਿਹਦੇ ਉੱਤੇ ਗੁਰੂ ਕਿਰਪਾ ਕਰਦਾ ਹੈ ਨਾ, ਗੁਰੂ ਮਿਹਰਬਾਨ ਹੋ ਜਾਏ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨੀ ਇੱਛਾ ਸਭ ਜਾਣੀਆਂ। ਸਦਾ ਕੁਰਬਾਨ ਕੀਤਾ ਗੁਰ ਵਿਟੋਂ, ਤਿਸ ਦੀਆਂ ਵਡਿਆਈਆਂ। ਕਹਿ ਗਏ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਗਾਵ ਸੁਭਾਗੈ ਸ਼ਬਦ ਵਾਜੈ ਕਲਾ ਜਿਤ ਕਰ ਧਾਰਿਆ। ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਦੂਤਨ ਕੋ ਸੇ ਨਾਮ ਹਰ ਕੈ ਲਾਗੇ। ਕਹਿ ਗਏ ਨਾਨਕ ਤੈ ਸੁਖ ਹੋਵਾ। ਅਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪਾਇਆ ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣਤੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੀ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਕਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਹੋਇ ਦਾਈ ਦਾਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵੀ ਗੁਰ ਦੇਖਣ ਜਾਈ, ਸਮੁੰਦ ਸਾਗਰ ਹੋਵੈ ਬਹੁ ਖਾਰਾ। ਗੁਰ ਸਿੱਖ ਲੰਘ ਗੁਰ ਪੈ ਜਾਈ। ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ। ਜਿਉ ਧਰਤੀ ਸੋਭ ਕਰੈ ਜਲ ਵਰਸੈ, ਤਿਉ ਸਿੱਖ ਗੁਰ ਮਿਲ ਵਿਗਸਾਈ। ਪੂਤਾ ਮਾਤਾ ਕੀ ਅਸੀਸ, ਨਿਮਕ ਨ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਕਰ ਕਿਰਪਾ ਮੇਰੇ ਪ੍ਰੀਤਮ ਸੁਆਮੀ, ਨੇਤਰ ਦਿਖੈ ਦਰਸ ਤੇਰਾ ਰਾਮ। ਲਾਖ ਜਿਹਵਾ ਦੇ ਮੇਰੇ ਪਿਆਰੇ, ਮੁਖ ਹਰ ਅਰਾਧੈ ਮੇਰਾ ਰਾਮ। ਕਰ ਕਿਰਪਾ ਪ੍ਰਭ ਅੰਤਰ ਜਾਮੀ, ਸਾਧ ਸੰਗ ਹਰ ਪਾਈਐ। ਖੋਲ ਕਿਵਾੜ ਦਿਖਾਲੇ ਦਰਸ਼ਨ, ਪੁਨਰਪ ਜਨਮ ਨਾ ਆਈਐ। ਖੋਲ ਕਿਵਾੜ ਨਿਕਾਲੇ ਦਰਸ਼ਨ, ਪੁਨਰਪ ਜਨਮ ਨਾ ਆਈਐ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ, ਘਰ ਬਾਰ੍ਹਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਰਹਾਉ। ਵੱਡਾ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਚਰਨ ਕਮਲ ਜਾਂ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਸਾ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪੋ ਹਰ ਰੰਗੇ। ਪਰ ਤਨ ਦੋਖ ਕਿਛ ਪਾਪ ਨਾ ਫੇਰੇ, ਜਮ ਜੰਦਾਰ ਨ ਆਵੈ ਨੇੜੇ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਪ੍ਰਭ ਸਰਣਾਈ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਧਰੇ ਪ੍ਰਭ ਸਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤੇ ਜੈਸਮੀਨ ਕੌਰ, ਉਹਨਾਂ ਦੀ ਲੋਹੜੀ ਦੇ ਸੰਬੰਧ ਦੇ ਵਿੱਚ ਸਤਿਗੁਰਾਂ ਜੀ ਦਾ ਸ਼ੁਕਰਾਨਾ ਕੀਤਾ ਗਿਆ ਹੈ। ਗੁਰੂ ਘਰ ਦੇ ਮੁੱਖ ਸੇਵਾਦਾਰ ਬਹੁਤ ਹੀ ਸਤਿਕਾਰਯੋਗ ਸਰਦਾਰ ਰਣਜੀਤ ਸਿੰਘ ਜੀ ਖਾਲਸਾ, ਉਹਨਾਂ ਵੱਲੋਂ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਗਏ ਹਨ। ਉਪਰੰਤ ਸਰਦਾਰ ਹਰਦੀਪ ਸਿੰਘ ਜੀ ਦੀਪਾਲਪੁਰ, ਉਹਨਾਂ ਦੇ ਜਥੇ ਵੱਲੋਂ ਕੀਰਤਨ ਕੀਤਾ ਗਿਆ ਹੈ। ਸੋ ਸਾਰੀਆਂ ਹੀ ਸੰਗਤਾਂ ਵਧਾਈ ਦੇ ਪਾਤਰ ਹਨ, ਬਹੁਤ ਬਹੁਤ ਵਧਾਈ ਹੈ। ਪੰਮਾ ਡੂਮੇਵਾਲ ਜੀ, ਜਿਨ੍ਹਾਂ ਦੇ ਬਾਰੇ ਹਰਦੀਪ ਸਿੰਘ ਨੇ ਦੱਸਿਆ ਹੈ ਕਿ ਸਾਫ਼ ਸੁਥਰੀ ਗਾਇਕੀ ਅਸੀਂ ਸਾਰੇ ਜਾਣਦੇ ਹਾਂ, ਸਾਦਗੀ ਅਤੇ ਸੱਭਿਆਚਾਰ ਦਾ ਰਾਖਾ। ਸੋ ਸਤਿਗੁਰਾਂ ਦੀ ਬੜੀ ਰਹਿਮਤ ਹੈ ਇਸ ਪੰਮਾ ਡੂਮੇਵਾਲ ਜੀ ਉੱਤੇ, ਜਿਨ੍ਹਾਂ ਨੇ ਹੁਣ ਤੱਕ ਜੋ ਵੀ ਗਾਇਆ ਉਹ ਪਰਿਵਾਰਕ ਅਤੇ ਸਾਫ਼ ਸੁਥਰਾ ਹੀ ਗਾਇਆ। ਸੋ ਇਹ ਵੀ ਜਿੱਥੇ ਅਟਵਾਲ ਪਰਿਵਾਰ ਨੂੰ ਪੰਮਾ ਡੂਮੇਵਾਲ ਉੱਤੇ ਮਾਣ ਹੈ, ਉੱਥੇ ਸਾਡੇ ਸਮੁੱਚੇ ਨਗਰ ਨੂੰ ਵੀ ਇਸ ਵੀਰ ਉੱਤੇ ਮਾਣ ਹੈ। ਸੋ ਇਹ ਵੀ ਅੱਜ ਅਟਵਾਲ ਪਰਿਵਾਰ ਦੇ ਨਾਲ ਖੁਸ਼ੀ ਦੇ ਪਲ ਸਾਂਝੀ ਕਰਨ ਵਾਸਤੇ ਪਰਿਵਾਰ ਸਮੇਤ ਆਏ ਹਨ, ਨਿੱਘਾ ਸਵਾਗਤ ਹੈ। ਉੱਥੇ ਹੀ ਸਾਰੇ ਹੀ ਜਿੰਨੇ ਵੀ ਅਟਵਾਲ ਪਰਿਵਾਰ ਦੇ ਸੱਦੇ ਉੱਤੇ ਸਕੇ ਸੰਬੰਧੀ ਮਿੱਤਰ ਚਾਰੇ ਦੇ ਵਿੱਚੋਂ ਸਾਰੇ ਹੀ ਅੱਜ ਖੁਸ਼ੀਆਂ ਦੇ ਪ੍ਰੋਗਰਾਮ ਦੇ ਵਿੱਚ ਸਤਿਗੁਰਾਂ ਜੀ ਦਾ ਸ਼ੁਕਰਾਨਾ ਕਰਨ ਅਤੇ
ਪਰਿਵਾਰ ਦੀ ਖੁਸ਼ੀ ਨੂੰ ਵਧਾਉਣ ਵਾਸਤੇ ਆਏ ਹਨ। ਸਾਰਿਆਂ ਦਾ ਹੀ ਅਟਵਾਲ ਪਰਿਵਾਰ ਵੱਲੋਂ ਅਤੇ ਗੁਰਦੁਆਰਾ ਸਿੰਘ ਸਭਾ ਦੇ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ ਹੈ। ਸੋ ਹੁਣ ਮੈਂ ਗੁਰੂ ਘਰ ਦੇ ਜਿਹੜੇ ਪ੍ਰਬੰਧਕ ਸਾਹਿਬਾਨ, ਮੁੱਖ ਸੇਵਾਦਾਰ ਸਰਦਾਰ ਜਸਪਾਲ ਸਿੰਘ ਜੀ ਮਾਣੀ, ਸੋ ਸਨਮਾਨ ਕੀਤਾ ਜਾ ਰਿਹਾ ਹੈ ਪੰਮਾ ਡੂਮੇਵਾਲ ਜੀ। ਬੋਲੇ ਸੋ ਨਿਹਾਲ। ਸੋ ਮੈਂ ਹੁਣ ਬੇਨਤੀ ਕਰਾਂਗਾ ਵੀਰ ਪੰਮਾ ਡੂਮੇਵਾਲ ਜੀ ਨੂੰ ਕਿ ਦੋ ਖੁਸ਼ੀ ਦੇ ਬੋਲ ਜਿਹੜਾ।
ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਬਖਸ਼ਿਆ ਹੋਇਆ ਨਾਰਾ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੀ ਸਤਿਗੁਰ ਨਦਰ ਕਰੇ। ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਜੀ ਸਰਦਾਰ ਬਖਤਾਵਰ ਸਿੰਘ ਜੀ, ਉਹਨਾਂ ਦੀ ਫੁਲਵਾੜੀ ਔਰ ਗੁਰੂ ਸਾਹਿਬ ਦੀ ਕਿਰਪਾ ਸਦਕਾ ਉਹਨਾਂ ਨੂੰ ਮੇਰਾ ਬਹੁਤ ਛੋਟਾ ਹੈ ਤੇ ਭਰਾਵਾਂ ਤੋਂ ਵੀ ਵੱਧ ਜੇ ਮੈਨੂੰ ਕਿਸੇ ਤੇ ਮਾਣ ਹੈ ਜਾਂ ਮੈਂ ਦਿਲੋਂ ਸਤਿਕਾਰ ਕਰਦਾ ਤਾਂ ਉਹ ਹਰਦੀਪ ਸਿੰਘ ਅਟਵਾਲ ਹੈ। ਔਰ ਮੈਂ ਕਲਗੀਧਰ ਪਾਤਸ਼ਾਹ, ਕਿਉਂਕਿ ਅਸੀਂ ਕੋਈ ਗਵੱਈਆਂ ਦੇ ਪਰਿਵਾਰਾਂ ਚੋਂ ਨਹੀਂ, ਤੇ ਬਹੁਤ ਹੀ ਸਤਿਕਾਰਯੋਗ ਦੀਪਾਲਪੁਰੀ ਸਾਹਿਬ ਜਿਨ੍ਹਾਂ ਤੋਂ ਕੀਰਤਨ ਆਪਾਂ ਸਰਵਣ ਕੀਤਾ, ਇੰਨਾ ਇੱਦਾਂ ਲੱਗਿਆ ਕਿ ਉਹ ਪਿਛਲੇ ਚੰਗੇ ਕਰਮ, ਕਿਉਂਕਿ ਸਾਡਾ ਜਿਹੜਾ ਗਾਉਣ ਦਾ ਬੇਸ਼ੱਕ ਸ਼ੁੱਧ ਗਾਉਂਦੇ ਹਾਂ ਜਾਂ ਚੰਗੇ ਗੀਤ ਗਾਉਂਦੇ ਹਾਂ, ਪਰ ਗੁਰਬਾਣੀ ਬਹੁਤ ਘੱਟ ਲੋਕਾਂ ਦੇ ਹਿੱਸੇ ਆਉਂਦੀ ਹੈ, ਕਿਉਂਕਿ ਇਹ ਬਹੁਤ ਮਹਿੰਗਾ ਸੌਦਾ ਹੈ। ਸੋ ਕੋਈ ਪਿਛਲੇ ਚੰਗੇ ਕਰਮ ਕਿ ਇਹਨਾਂ ਦੇ ਇੰਨਾ ਇਹਨਾਂ ਨੇ ਦਿਲੋਂ ਸ਼ਬਦ ਗਾਇਨ ਕੀਤੇ ਕਿ ਇੱਦਾਂ ਲੱਗਿਆ ਵੀ ਵਾਕਈ ਅਸਲੀ ਆਨੰਦ ਇਹ ਤੋਂ ਕਿਤੇ ਨਾ ਕਿਤੋਂ ਆਪਾਂ ਸਾਰੇ ਵਾਂਝੇ ਹਾਂ। ਭਾਜੀ ਹੋਰਾਂ ਦਾ ਬਹੁਤ ਦਿਲੋਂ ਸਤਿਕਾਰ। ਫੇਸਬੁੱਕ ਤੇ ਕੋਈ ਪੋਸਟ ਪਾਈਏ, ਇਹਨਾਂ ਦੇ ਬਹੁਤ ਹੀ ਸਤਿਕਾਰਯੋਗ ਪਿਤਾ ਜੀ ਦੀਪਾਲਪੁਰੀ ਸਾਹਿਬ, ਉਹਨਾਂ ਦਾ ਆਸ਼ੀਰਵਾਦ ਕਮੈਂਟਾਂ ਰਾਹੀਂ ਆਉਂਦਾ ਰਹਿੰਦਾ। ਭਾਜੀ ਹੋਰਾਂ ਨੂੰ ਬਹੁਤ ਸਤਿਕਾਰ। ਇੱਥੋਂ ਦੀ ਪ੍ਰਬੰਧਕ ਕਮੇਟੀ ਨੂੰ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਰਦਾਰ ਬਖਤਾਵਰ ਸਿੰਘ ਜੀ ਉਹਨਾਂ ਦੇ ਪਰਿਵਾਰ ਦਾ ਇਹ ਜਿਹੜਾ ਖੁਸ਼ੀਆਂ ਦਾ ਫੰਕਸ਼ਨ ਨਾਲ ਹੋ ਕੇ ਨੇਪਰੇ ਚਾੜਿਆ। ਅਵਿਰਾਜ ਸਿੰਘ ਦੇ ਨਾਨਕਾ ਪਰਿਵਾਰ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਇੰਨਾ ਕੁਛ ਨਹੀਂ, ਕਿਉਂਕਿ ਇਸ ਸਟੇਜ ਤੇ ਬੋਲਣਾ ਬਹੁਤ ਔਖਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਤੇ ਬੋਲਣਾ ਬਹੁਤ ਔਖਾ ਹੈ। ਸੋ ਇੱਕ ਮੇਰਾ ਦਿਲ ਕਰਦਾ ਕਿ ਮੈਂ ਜਦੋਂ ਗਾਇਕੀ ਦੀ ਸ਼ੁਰੂਆਤ ਕੀਤੀ ਸੀ, ਮੈਨੂੰ ਅੱਜ ਵੀ ਯਾਦ ਹੈ ਸਾਡੇ ਫਾਦਰ ਸਾਹਿਬ, ਮੈਂ ਸੱਤਵੀਂ ਕਲਾਸ ਸੀਗਾ ਤੇ ਮੈਂ ਉਹਨਾਂ ਨਾਲ ਇੱਦਾਂ ਆਉਣਾ ਜਦੋਂ ਕਿਤੇ ਕੀਰਤਨ ਦਰਬਾਰ ਹੋਣਾ, ਸਮਾਗਮ ਹੋਣਾ, ਤੇ ਮੈਂ ਉਹਨਾਂ ਨੂੰ ਕਹਿਣਾ ਪਾਪਾ ਜੀ ਮੈਨੂੰ ਵੀ, ਮੈਂ ਇੱਕ ਕਵਿਤਾ ਬੋਲਣੀ, ਤੇ ਉਸ ਗਾਇ ਧਾਰਮਿਕ ਗੀਤ ਤੋਂ ਮੇਰੀ ਗਾਇਕੀ ਦੀ ਸ਼ੁਰੂਆਤ ਹੋਈ ਸੀ। ਤੋਂ ਮੈਂ ਉਹ ਧਾਰਮਿਕ ਗੀਤ ਸੰਗ ਹੱਸ ਹੱਸ ਕੇ ਪਰਿਵਾਰ ਵਾਰ ਕੇ, ਕੌਮ ਦਾ ਕਰਜ਼ਾ ਸਿਰੋਂ ਉਤਾਰ ਕੇ, ਪੀੜ ਪੁੱਤਾਂ ਦੀ ਵਿੱਚ ਜਿਗਰ ਦੇ, ਉਹ ਬਿਰਲਾ ਕੋਈ ਖਲੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਧੰਨ ਪਟਨੇ ਦੀ ਧਰਤੀ ਜਿੱਥੇ ਲਾਲ ਜਨਮਿਆ ਤੇਰਾ ਮਾਂ, ਕੌਮ ਤੋਂ ਪਿਤਾ ਨਿਸ਼ਾਵਰ ਕੀਤਾ, ਤਨ ਤਨ ਉਹਦਾ ਜੇ ਰਾਮ। ਨੀਹਾਂ ਦੇ ਵਿੱਚ ਲਾਲ ਚਣਾ ਕੇ, ਨਾਲ ਜ਼ੁਲਮ ਦੇ ਮੱਥਾ ਲਾ ਕੇ, ਦਰਦ ਮੰਗਾਂ ਦਾ ਦਰਦੀ ਹੋ ਕੇ ਪਲਕਾਂ ਦੇ ਬੂਹੇ ਢੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਉਹ ਕੀ ਦੇ ਮੂੰਹੋਂ ਸੀਨਾ ਨਿਕਲੇ, ਕਿਹੜਾ ਮੰਨ ਲਊ ਭਾਣੇ ਨੂੰ, ਪਰਿਵਾਰ ਵਾਰ ਕੇ ਸੋ ਜੂ ਕਿਹੜਾ ਲਾ ਕੇ ਟਿੰਡ ਸਰਾਣੇ। ਸਿੱਖੀ ਬੂਟਾ ਜੇ ਮੁਰਝਾਏ, ਗੋਵਿੰਦ ਵਾਂਗੂ ਕਿਹੜਾ ਰਾਏ। ਆਪੇ ਗੁਰੂ ਤੇ ਆਪੇ ਚੇਲਾ, ਉਹ ਖੂਨ ਜੜਾਂ ਵਿੱਚ ਚੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਓ ਮਰਦ ਅਗਮੜਾ ਵੀਰ ਯੋਧਾ, ਮਜਲੂਮਾਂ ਦਾ ਰਖਵਾਲਾ ਏ, ਜੋ ਸਦਾ ਹੀ ਅੰਗ ਸੰਗ ਰਹਿੰਦਾ ਏ। ਮੇਰਾ ਬਾਪੂ ਕਲਗੀਆਂ ਵਾਲਾ ਏ, ਉਹਨੇ ਗਲ ਲਾਇਆ ਮਸਕੀਨਾਂ ਨੂੰ, ਉਹ ਜ਼ਾਲਮ ਦੀ ਆਕੜ ਭੰਨੀ ਏ, ਸਾਰਾ ਸਰਬੰਸ ਤੇ ਵਾਰ ਦਿੱਤਾ, ਓਏ ਪਰ ਈਨ ਕਦੇ ਮੰਨੀਏ। ਲਿਖ ਕੇ ਦਿੱਤਾ ਰੰਗੇ ਨੂੰ, ਤੇਰਾ ਦਿਲ ਈਮਾਨ ਤੋਂ ਕਾਲਾ ਏ, ਜੋ ਸਦਾ ਹੀ ਅੰਗ ਸੰਗ ਰਹਿੰਦਾ ਏ, ਮੇਰਾ ਬਾਪੂ ਕਲਗੀਆਂ ਵਾਲਾ ਏ।
ਚਾਹ ਪਕੌੜੇ ਖਾਣ ਤੋਂ ਬਾਅਦ ਲੰਗਰ ਛਕ ਕੇ ਤੇ ਆਪਾਂ ਫਿਰ ਹਰਦੀਪ ਭਾਈ ਨੂੰ ਬੁਲਾਈ ਸਤਿ ਸ੍ਰੀ ਅਕਾਲ। ਮੈਂ ਕਿਹਾ ਭਾਜੀ ਇਹ ਤਾਂ ਕੋਈ ਗੱਲ ਨਹੀਂ ਬਣੀ ਹੈਂ, ਕੋਈ ਪ੍ਰੋਗਰਾਮ ਹੈ ਨਹੀਂ ਫਿਰ ਅੱਜ ਹੈ? ਕਹਿੰਦਾ ਨਹੀਂ ਨਹੀਂ ਅੱਜ ਕੁਛ ਨਹੀਂ ਹੈਗਾ, ਚਲੋ ਠੰਡੇ ਠੰਡੇ ਘਰ ਨੂੰ। ਮੈਂ ਕਿਹਾ ਲਓ ਵੇ ਗੱਡੀ 'ਚ ਬੈਠੋ, ਬਹੁਤ ਬੇਇੱਜ਼ਤੀ ਹੋ ਗਈ, ਘਰ ਜਾ ਕੇ ਦੇਖਦੇ ਹਾਂ ਕਿਆ ਬਣਦਾ। ਰਾਹ 'ਚ ਮਿੱਤਰ ਟੱਕਰੇ, ਕਹਿੰਦੇ ਆ ਜਾਓ ਵੀ ਕੇ ਆਰ ਕੈਫੇ 'ਤੇ। ਮੈਂ ਕਿਹਾ ਲੈ ਵੀ ਕੈਫੇ 'ਤੇ ਪਹੁੰਚ ਜਾਂਦੇ ਹਾਂ। ਕੈਫੇ 'ਤੇ ਪਹੁੰਚੇ ਅਤੇ ਮਿੱਤਰੋ ਗੁਲਪੁਰ ਸਾਹਿਬ ਆ ਗਏ। ਲੈ ਵੀ ਮੱਖਣੀ ਪਲਾਈ ਪੀਜ਼ਾ, ਪਤਾ ਨਹੀਂ ਕਿਹੜਾ ਪੀਜ਼ਾ ਆ ਗਿਆ ਮਿੱਤਰੋ, ਖਾ ਕੇ ਪੀਜ਼ਾ ਅਤੇ ਬੁਲਾ ਕੇ ਸਤਿ ਸ੍ਰੀ ਅਕਾਲ। ਲੈ ਵੀ ਖਾ ਕੇ ਜਿਹੜੇ ਰੋਟੀਆਂ ਨਹੀਂ ਰੱਜੇ ਉਹ ਪੀਜ਼ੇ ਖਾ ਕੇ ਰੱਜ ਜਾਣਗੇ। ਮੈਂ ਕਿਹਾ ਭਾਜੀ ਚੰਗਾ ਫਿਰ ਹੁਣ ਅਸੀਂ ਚੱਲਦੇ ਹਾਂ, ਅਸੀਂ ਪੀਜ਼ਾ ਲਿਆ ਖਾ ਅਤੇ ਤੁਹਾਨੂੰ ਸਾਰਿਆਂ ਨੂੰ ਹੈਪੀ ਲੋਹੜੀ ਜੀ, ਸਾਰਿਆਂ ਨੂੰ ਮਿਲਦੇ ਹਾਂ ਸੋਲਾਂ ਤਰੀਕ ਨੂੰ, ਹੈ ਨਾ, ਕਿਉਂਕਿ ਗੁੱਲਪੁਰ ਦੇ ਵੀ ਸੋਲਾਂ ਤਰੀਕ ਨੂੰ ਲੋਹੜੀ ਹੈ, ਫਿਰ ਅਸੀਂ ਉੱਥੇ ਜਾਣਾ। ਫਿਰ ਆਪਾਂ ਪਹੁੰਚ ਗਏ ਘਰੇ, ਮੰਮੀ ਨੂੰ ਦਿੱਤੇ ਪੈਸੇ, ਕਹਿੰਦੇ ਕਾਕਾ ਲੋਹੜੀ ਮੰਗਣ ਵਾਲੇ ਨੇ। ਮੈਂ ਕਿਹਾ ਚੱਕ ਤੈਨੂੰ ਪੰਜਾਹ ਹਜ਼ਾਰ ਰੁਪਈਆ ਦੇ ਦਿੱਤਾ, ਹੁਣ ਧਿਆਨ ਨਾਲ ਵੰਡੀ। ਉਹ ਮੈਂ ਕਿਹਾ ਇੰਨੇ ਪੈਸੇ ਇਹਨੂੰ ਕਾਹਨੂੰ ਦੇਣੇ ਆ, ਥੋੜ੍ਹੇ ਦਿੰਦੇ ਆ, ਚਲੋ ਪੰਜ ਸੌ ਦੇ ਦਿੱਤਾ। ਲਓ ਵੀ ਇੱਧਰ ਕਸ਼ਲਿਆ ਅਤੇ ਪਿਆਰੀ ਪਹੁੰਚ ਚੁੱਕੇ ਨੇ, ਮੈਚ ਹੋਊਗਾ ਸ਼ੁਰੂ। ਲਓ ਵੀ ਓ ਹੋ ਹੋ ਹੋ, ਗਾਈਂ ਚੋਣ ਦਾ ਔਡਰ ਆ ਗਿਆ ਡੈਡੀ ਦਾ। ਚਲੋ ਜੀ ਉਸ ਤੋਂ ਬਾਅਦ ਆਪਾਂ ਚੱਲ ਗਏ ਮੱਥਾ ਟੇਕਣ। ਮੱਥਾ ਟੇਕ ਕੇ ਹਰਿਆਲੀ ਦੇਖ ਕੇ ਮਨ ਖੁਸ਼ ਹੋ ਗਿਆ, ਮਨ ਬਾਗੋ ਬਾਗ ਹੋ ਗਿਆ। ਇੱਧਰ ਸੰਤਾਂ ਦੀ ਜਗ੍ਹਾ ਵਾ, ਬਾਬਾ ਸਰੂਪ ਸਿੰਘ ਜੀ ਹੁਣੀ ਰਹਿੰਦੇ ਇੱਥੇ। ਅਤੇ ਆਪਾਂ ਫਿਰ ਬਣਾਈ ਵੀਡੀਓ, ਦਾੜ੍ਹੀ 'ਚ ਚਿੱਟੇ ਵਾਲ ਚਮਕ ਮਾਰ ਰਹੇ ਹੋਏ, ਘਰ ਵਾਲੀ 'ਤੇ ਗੁੱਸਾ ਆ ਰਿਹਾ ਹੋਇਆ। ਨਹੀਂ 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 ਕਾਰੀ, ਜਜ਼ਬਾਤਾਂ 'ਤੇ ਕੰਟਰੋਲ ਰੱਖੋ। ਇੱਧਰ ਚਲੇ ਗਏ, ਇੱਧਰ ਸਾਡਾ ਬਲੌਗ ਚੱਲ ਰਿਹਾ ਸੀਗਾ। ਓ ਮਾਈ ਗੋਡ, ਸਾਰਿਆਂ ਦਾ ਧਿਆਨ ਬਲੌਗ 'ਚ, ਫਗਵਾੜਾ 'ਚ ਸਟੋਰ ਵਾਲਾ ਬਲੌਗ ਚੱਲ ਰਿਹਾ। ਅਤੇ ਇੱਧਰ ਮੈਡਮ ਹੁਣੀ ਬਣਾ ਕੇ ਲੱਗ ਪਏ ਆ ਜੀ ਹੁਣ ਭਟੂਰੇ, ਭਟੂਰੇ ਵੇਲ ਰਹੇ ਨੇ ਮੈਡਮ ਹੁਣੀ। ਕਿਆ ਬਾਤ ਹੈ, ਪਹਿਲੀ ਵਾਰ ਕੁਝ ਚੱਜ ਦਾ ਕੰਮ ਕਰ ਰਹੇ ਨੇ। ਮੈਨੂੰ ਲੱਗ ਰਿਹਾ ਕਿ ਇਹ ਕਾਮਯਾਬ ਹੋਣਗੇ ਜਾਂ ਨਹੀਂ ਹੋਣਗੇ, ਇਹ ਟਾਈਮ ਦੱਸੂਗਾ। ਲਓ ਵੀ ਪਹਿਲਾ ਭਟੂਰਾ ਕੜਾਹੀ ਛੱਡਦੇ ਹੋਏ ਮੈਡਮ ਹੁਣੀ। ਲਓ ਵੀ ਤੇਲ ਗਰਮ, ਭਟੂਰਾ ਕੜਾਹੀ 'ਚ, ਦੇਖੋ ਵੀ ਗਰਮ ਹੁੰਦਾ ਕਿ ਫੁੱਲਦਾ ਕਿ ਨਹੀਂ ਫੁੱਲਦਾ, ਇਹ ਤਾਂ ਹੁਣ ਟਾਈਮ ਦੱਸੇਗਾ। ਇੱਧਰ ਰੋਟੀ ਆ ਗਈ, ਭਟੂਰਾ ਫੁੱਲਿਆ ਸੀ ਅਤੇ ਇੱਧਰ ਪਿਆਜ਼, ਖੱਟਾ, ਦਾਲ, ਅਚਾਰ ਸਾਰਾ ਕੁਛ ਆ ਗਿਆ ਬਈ। ਬੱਲੇ ਬੱਲੇ ਹੋ ਗਈ ਮਿੱਤਰੋ, ਖਾ ਕੇ ਤੇ ਤੁਸੀਂ ਸੌਂ ਜਾਓ ਸਾਰੇ। ਸਤਿ ਸ੍ਰੀ ਅਕਾਲ ਜੀ।